ਪਾਓ ਜੀ ਤੇਲ ਪਾਓ ਇੱਥੇ।
ਇੱਧਰ
ਵਧੀਆ ਮੰਗਾ।
ਇੱਕ ਨੈਪਕਿਨ ਪੇਪਰ ਨਹੀਂ ਸਾਫ ਦੋ।
ਇੱਕ ਮਿੰਟ, ਇੱਕ ਮਿੰਟ।
ਨਹੀਂ ਨਹੀਂ ਨਹੀਂ, ਇਹ ਤੇ ਨਹੀਂ ਲਾਉਣਾ, ਇਹ ਤੇ ਨਹੀਂ ਲਾਉਣਾ। ਪੇਪਰ ਤੇ ਪਾਉ, ਪੇਪਰ ਤੇ, ਪੇਪਰ ਤੇ ਯਾਰ।
ਉਹ ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ।
ਇਹ ਤੇ ਲਾ, ਪੇਪਰ ਤੇ ਲਾ। ਥੋੜੀ ਹੋਰ ਲਾ ਦੇ, ਥੋੜੀ ਹੋਰ ਲਾ ਦੇ। ਆ ਫੜੋ ਇੱਕ, ਇੱਕ ਇੱਥੇ ਲਾਓ।
ਇੱਕ ਇੱਧਰ ਲਾ ਦੋ, ਇੱਕ ਐਵੇਂ ਲਓ। ਯਾਰ ਪਾਣੀ ਲਿਆਈ ਹਰਦੀਪ, ਪਾਣੀ ਲਿਆਈ ਇੱਕ ਗਲਾਸ।
ਪਾਣੀ ਗਲਾਸ ਭਰ ਕੇ ਲਿਆਈ।
ਪਾਣੀ ਦਾ ਤਾਂ ਵਿਖਾਤਾ।
ਇਹਨਾਂ ਵਾਲਾ
ਇਹਦਾ ਨਾਂ ਵੀ ਦੱਸਿਆ ਬਈ,
ਨਹੀਂ ਨਹੀਂ, ਦੁਬਾਰਾ ਆਪਾਂ ਕਲੀਅਰ ਕਰਾਂਗੇ।
ਇਹਨਾਂ ਵਾਲਾ ਤੇਲ ਮੰਗਾਏ ਜੇ।
ਇਹਦਾ ਨਾਂ ਵੀ ਦੱਸਿਆ। ਉਹਨਾਂ ਦਾ ਪੈਟਰੋਲ ਮੰਗਾਓ।
ਆ ਬੋਤਲ ਫੜੀ ਬਾਈ ਓਏ, ਇਹਨਾਂ ਵਾਲੀ ਬੋਤਲ ਫੜ, ਕਿੱਥੇ ਹੈ?
ਲਾਓ ਵੀ ਲਾਓ, ਪਾਓ ਵੀ ਪਾਓ, ਪਾਓ ਵੀ ਪਾਓ।
ਪਾਣੀ ਲੈ ਕੇ ਆਈ ਵੀਰ ਜੀ। ਆਹ ਪੈਟਰੋਲ ਹੈ,
ਠੀਕ ਹੈ ਜੀ,
ਹਾਂਜੀ, ਆਪਾਂ ਪਾਣੀ ਵਾਲੇ ਪੈਟਰੋਲ ਨਾਲ ਚੈੱਕ ਕਰਨਾ।
ਆਹ ਆਪਣਾ ਟੈਸਟ ਹੈ ਪੇਪਰ ਜਿਹੜਾ।
ਰੁਕੋ ਰੁਕੋ ਯਾਰ,
ਨਹੀਂ, ਓਕੇ ਓਕੇ।
ਓਕੇ ਜੀ। ਹੁਣ ਹੁਣ ਉਹ ਵਾਟਰ ਵਾਲਾ ਕਰਦਾ।
ਹਾਂਜੀ, ਹੁਣ ਆਹ ਵਾਲਾ ਆਹ ਵਾਲਾ ਤੇਲ ਪਾਓ ਤੁਸੀਂ, ਆਹ ਵਾਲਾ ਤੇਲ ਪਾਓ। ਇਹ ਪਾਣੀ ਪਾਣੀ ਨਹੀਂ ਪਾਣਾ
ਉਹ ਤਾਂ ਪਾਣੀ ਉਹ ਥੱਲੇ ਆ ਜੀ।
ਪਾਣੀ ਬਣਾ ਦੋ ਯਾਰ।
ਆਹ ਵਾਲਾ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਬਾਈ ਜੀ। ਇੱਕ ਮਿੰਟ, ਪਾਣੀ ਦਾ ਫਿਰ ਟੈਂਕੀ ਦੇ ਥੱਲੇ ਵੀ ਹੋ ਸਕਦਾ। ਪਾਣੀ ਦੇ ਟੈਂਕੀ ਦੇ ਥੱਲੇ ਹੋ ਤੁਸੀਂ।
ਵੀਰ ਜੀ ਆਓ, ਮਸ਼ੀਨਾਂ ਨਹੀਂ ਚੱਕਦੀਆਂ ਸਾਡੀਆਂ ਮਸ਼ੀਨਾਂ ਦੇ ਤਿੰਨ ਤਿੰਨ ਫਿਲਟਰ ਲੱਗੇ ਹੋਏ ਆ, ਮਸ਼ੀਨਾਂ ਹੀ ਨਹੀਂ ਚੱਕਦੀਆਂ।
ਆਹ ਪਾਈਏ।
ਇੱਕ ਮਿੰਟ, ਆਹ ਪਾਓ ਨਾ ਤੁਸੀਂ, ਹਿਲਾ ਕੇ ਪਾ ਲਓ ਇਹਦੇ 'ਚ, ਮਾੜਾ ਜਿਹਾ ਹਿਲਾ ਕੇ ਪਾਓ।
ਆ ਲਾਓ ਨੈਪਕਿਨ ਚ ਲਾਓ ਵੀ ਆਹ ਜਾਂ ਉਹ ਦੂਜਾ ਬਾਲਟੀ ਲਾਓ
ਇੱਧਰ ਪਾਵਾਂ, ਇੱਧਰ ਕਿਉਂ ਉਧਰ? ਇੱਧਰ ਪਾ ਦੇ, ਇੱਧਰ ਪਾ ਦੇ, ਇੱਕੋ ਹੀ ਗੱਲ ਆ ਹੁਣ ਤਾਂ।
ਮਰਜੀ ਪਾਣੀ ਵਾਲਾ ਇਹਦੇ 'ਚ ਪੈਟਰੋਲ ਹੈ।
ਹਲਾਓ ਜੀ ਹੁਣ, ਪਾਣੀ ਥੱਲੇ ਫਿਰਦਾ,
ਪਾਣੀ ਥੱਲੇ ਆ ਨਾ ਸਰ।
ਜਿਹੜਾ ਪਾਣੀ ਨਾ, ਪਾਣੀ ਹਮੇਸ਼ਾ ਭਾਰਾ ਹੋਊਗਾ ਜੀ।
ਉਹ ਥੱਲੇ ਰਹਿ ਜਾਂਦਾ।
ਤੁਹਾਨੂੰ ਜਿਹੜੀ ਚੀਜ਼ ਦਾ ਨਹੀਂ ਪਤਾ, ਤੁਸੀਂ ਉਹਨੇ ਸਵਾਲ ਕਰੋ ਸਾਡੇ ਨਾਲ ਫਿਰ।
ਨਹੀਂ, ਅਸੀਂ ਤਾਂ ਉਹੀ ਜਾਣਕਾਰੀ ਲੈ ਲੈਂਦੇ ਆ ਕਿ
ਨਹੀਂ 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 ਨਹੀਂ, ਪਾਣੀ
ਜੇ ਤੁਸੀਂ ਆਹ ਟੈਂਕ ਦੇ ਪੰਪਾਂ ਨੇ ਟੈਂਕ ਦੀ ਵੀ ਮਰਾਵਾਂਗੇ, ਪੇਸਟ ਲਾ ਕੇ ਮਾਰਾਂਗੇ।
ਆ ਲਾ, ਉਂਗਲ ਦੇ ਪਾ ਦੇ, ਉਂਗਲ ਦੇ ਪਾ ਦੇ।
ਤੁਹਾਨੂੰ ਪਾਣੀ ਉਹ 'ਚ ਵੀ ਚੈੱਕ ਕਰਾਵਾਂਗੇ ਜੇ ਸਾਡੇ ਟੈਂਕ 'ਚ ਪਾਣੀ ਹੈਗਾ ਕਿ ਨਹੀਂ ਹੈਗਾ।
ਗੱਲ ਪਤਾ
ਬਸ ਸਹੀ ਹੈ। ਹਾਂ, ਆਹ ਚੀਜ਼ ਚਾਹੀਦੀ ਹੈ।
ਪਾਣੀ ਹਮੇਸ਼ਾ ਭਾਰਾ ਹੁੰਦਾ, ਪਾਣੀ ਥੱਲੇ ਰਹੂਗਾ।
ਕਿਉਂਕਿ ਉਹ- ਉਹ ਫੇਰ ਥੱਲੇ ਉੜ ਗਿਆ,
ਹੂੰ
ਪਾਣੀ ਥੱਲੇ ਜਾ ਵੜਦਾ ਸਰ, ਪਾਣੀ ਆਈ ਨਹੀਂ।
ਪਾਣੀ ਆ ਹੀ ਨਹੀਂ ਰਿਹਾ। ਉਹਨੂੰ ਉੱਤੋਂ ਤੋਂ ਕੱਢ ਦੇ, ਉਹਨੂੰ ਉੱਤੋਂ ਤੋਂ ਕੱਢ ਦੇ। ਆਹ ਚੀਜ਼ ਪਾ ਦਿਓ, ਇਹ ਹੋਊ ਪਿੰਕ। ਅਸੀਂ ਤੁਹਾਨੂੰ
ਲਾ ਡਿੱਪ ਲਾ, ਡਿੱਪ ਤੇ
ਚਲੋ ਤੁਸੀਂ,
ਆਹ ਸਾਡਾ ਪੈਟਰੋਲ ਦਾ ਟੈਂਕ ਹੈ, ਤੁਹਾਨੂੰ ਉਹਦੀ ਡਿਪ ਮਰਾ ਦਿੰਦੇ ਹਾਂ ਅਸੀਂ, ਉਹਦੀ
ਲਾ।
ਹਾਂਜੀ, ਉਹਦੇ
ਪੇਸਟ ਲਾ ਦਿੰਦੇ ਹਾਂ।
ਹੁਣ ਉਹ ਟੈਂਕ ਦੇ ਮਾਰ ਲੱਗੇ, ਉਹਦੀ ਵੀ ਬਣਾਈ ਵੀਡੀਓ ਆਪਦੀ।
ਕਰੋ ਸਟਿਲ ਸਰ, ਆ
ਬਸ ਸਹੀ ਹੈ।
ਆ ਖੋਲੀ ਮਾੜਾ ਜਿਹਾ
ਜਾਓ। ਚੰਦਨ
ਖੋਲ। ਨਹੀਂ ਨਹੀਂ ਨਹੀਂ,
ਵੀਡੀਓ ਆਪਦੀ ਬਣਾਈ, ਆਪਣਾ ਆਪਾਂ ਵੀ ਸਭ ਯਾਦ ਕਰਵਾ ਦਈਏ ਨਾ, ਆਪਾਂ ਨੂੰ ਕੀ ਦਿੱਕਤ ਆ?
ਯਾਰ ਕੱਪੜਾ ਸੀ ਇੱਥੇ ਯਾਰ, ਮੈਂ ਤਾਂ ਆਪ ਹੀ ਲੱਗੇ ਹੋਇਆ।
ਇਹ ਗੱਲ ਪਤਾ ਕੀ ਯਾਰ, ਜੇ
ਅਗਲਾ ਹੁਣ ਡਾਊਟ ਆਪਾਂ ਕਲੀਅਰ ਕਰ ਦਈਏ।
ਨਹੀਂ ਨਹੀਂ, ਹੱਥ ਮਾਰਦਾ
ਯਾਰ ਇੱਕ ਇਹਦਾ ਪਤਾ ਲੱਗ ਜਾਵੇ ਵੀ ਲਾਲ ਹੋ ਗਿਆ,
ਜਿੱਥੇ ਪਾਣੀ ਹੋਇਆ ਉੱਥੇ ਉੱਥੋਂ ਟੱਚ ਕਰਕੇ ਜਾਊਗਾ ਪਾਣੀ ਨੂੰ।
ਨਹੀਂ ਨਹੀਂ, ਉਹ ਤਾਂ ਫੜ ਲੈ ਨਾਲ ਦੀ ਨਾਲ ਹੀ, ਭਲਾ ਬੂੰਦ ਵੀ ਉਹਨਾਂ ਦਾ ਟੱਚ ਹੋਇਆ।
ਬਟ ਬਸ ਆਹ ਮੇਨ ਚੀਜ਼ ਹੈ ਇਹਦੀ।
ਜਿੱਥੇ।
ਬਹੁਤ ਥੋੜਾ ਬਾਅਦ ਚੰਗੀ ਤਰ੍ਹਾਂ ਲਾ ਦੇ।
ਹਾਂ, ਦੂਜੀ ਗੱਲ ਇਹ ਹੈ ਵੀ ਆਪਾਂ ਕਹਿ ਰਹੇ ਸੀ ਬੋਤਲ ਦੇ ਵਿੱਚ ਪਾਣੀ ਥੱਲੇ ਬਹਿ ਜਾਂਦਾ, ਆਪਾਂ ਜਮਾ ਥੱਲੇ ਲਾਇਆ, ਠੀਕ ਹੈ ਜੀ। ਸਾਡੇ ਟੈਂਕ ਦੇ ਵਿੱਚ ਥੱਲੇ ਵੀ ਪਾਣੀ ਹੋਵੇ, ਆਪਾਂ ਉਹਦੀ ਵੀ ਗਾਰੰਟੀ ਕਰਦੇ ਹਾਂ,
ਘੁਮਾ ਇਹਨੂੰ,
ਹੂੰ
ਘੁਮਾ।
ਕਿਉਂਕਿ ਸਾਡੇ ਕੋਲ ਵੀ ਇਹੋ ਜਿਹੇ ਵਹੀਕਲ ਹੈਗੇ ਜਿਹਨਾਂ 'ਚ ਖੜੇ ਖੜਿਆਂ 'ਚ ਪਾਣੀ ਗੈਸ ਬਣ ਜਾਂਦੀ ਹੈ।
ਚਲੋ
ਜਦੋਂ ਤੇਲ ਘੱਟ ਹੋਵੇ, ਠੀਕ
ਇਹ ਬਈ ਇਹ ਆਪਦੀ ਤਸੱਲੀਆਂ ਕਰਾਈ ਜਾਂਦੇ, ਠੀਕ ਆ ਬਈ।
ਠੀਕ ਹੈ ਜੀ, ਠੀਕ
ਹੈ।
ਹਾਂ, ਇਹਨਾਂ ਤਸੱਲੀ ਕਰਾਉਣ ਤੋਂ ਆਪਦੀ ਫਿਰ ਆਪਾਂ ਨੂੰ ਪਤਾ ਲੱਗ
ਕਰਾਉਣ ਦਿਓ, ਕੋਈ ਚੱਕਰ ਨਹੀਂ।
ਉਹ ਬੋਤਲ ਕਿੱਥੇ ਆ ਬਾਈ ਦੀ?
ਜਾਊ ਨਾ ਵੀ ਜੇ ਥੱਲੇ ਪਾਣੀ ਹੋਇਆ ਤਾਂ ਆਪਾਂ ਨੂੰ ਪਤਾ ਲੱਗ ਜਾਊਗਾ।
ਬਹੁਤ ਥੱਲੇ ਲਾ ਦੇ ਬਸ, ਕੋਈ ਗੱਲ ਨਹੀਂ।
ਹੁਣ ਤੁਸੀਂ ਆਹ ਦੇਖੋ, ਇਹਦੇ ਵਿੱਚ ਸੱਤਰ ਪਰਸੈਂਟ ਪੈਟਰੋਲ, ਤੀਹ ਪਰਸੈਂਟ ਪਾਣੀ ਹੈ ਇਹਨਾਂ ਦੇ ਅਕੋਰਡਿੰਗ। ਆਹ ਪਾਣੀ ਭਾਰਾ ਥੱਲੇ ਆ।
ਤੁਹਾਨੂੰ ਇਹਦੇ 'ਚ ਵੀ ਮਾਰ ਕੇ ਦਿਖਾਵਾਂਗੇ ਡਿੱਪ, ਪਤਾ ਲੱਗ ਜੂਗਾ ਤੁਹਾਨੂੰ।
ਸਾਡੇ ਇਹਦੇ ਵਿੱਚ ਦਸ ਹਜ਼ਾਰ ਲੀਟਰ ਪੈਟਰੋਲ ਪਿਆ, ਉਹਦੇ ਵਿੱਚ ਕੁਛ ਤਾਂ ਦਿਖੂਗਾ ਹੀ ਨਾ।
ਚਲੋ ਇੱਧਰ ਆਓ, ਇੱਧਰ ਆਓ। ਹੋਇਓ ਮਾੜੇ ਇੱਧਰ, ਇਹਦੀ ਬਣਾ ਲਿਓ।
ਹਾਂ, ਜੇ ਪਾਣੀ ਇੰਨਾ ਜਿਹੜਾ ਆ ਗਿਆ।
ਹਾਂ, ਵੀ ਆਪਾਂ ਜਮਾ ਥੱਲੇ ਲਾਈਏ, ਇਹ ਨਹੀਂ ਉੱਤੇ ਲਾਈਏ,
ਛੱਡਦੀ ਡਿੱਪ ਮੈਂ ਨਾ ਕੋਈ ਤਾਂ ਤਾਂ ਨੀ ਚੱਕੀ।
ਜਮਾ ਥੱਲੇ ਆ।
ਨਹੀਂ, ਆਪਣਾ ਜਿਹੜਾ ਉਹ ਹੈਗਾ, ਆਪਾਂ ਸਟਾਕ ਵੀ ਮਿਲਾ ਕੇ ਦੇ ਦਾਂਗੇ ਇਹਨਾਂ ਨੂੰ, ਬਾਹਲੀ ਗੱਲ ਹੈ ਤਾਂ ਇੱਥੇ ਤੱਕ।
ਹਰੀ ਮਤੀ ਪਾਣੀ।
ਬੋਤਲ ਲੈ, ਬੋਤਲ ਲੈ, ਬੋਤਲ ਬੋਤਲ।
ਨਹੀਂ ਨਾ ਯਾਰ।
ਜੇ ਮੇਰੇ ਟੈਂਕ 'ਚ ਪਾਣੀ ਹੋਊਗਾ
ਆ ਫੜ।
ਹੁਣ ਪਾਣੀ ਪਾ- ਨਹੀਂ ਨਹੀਂ, ਪਾਣੀ ਪਾ ਦੇ ਉੱਤੇ।
ਨਹੀਂ ਨਹੀਂ, ਪਾਣੀ ਦੀ ਲੋੜ ਹੀ ਨਹੀਂ।
ਨਹੀਂ ਨਹੀਂ, ਇਹਦੇ ਵਿੱਚ ਜਾਊਗੀ।
ਪਾਣੀ ਪਾਣੀ ਨਹੀਂ ਪਾਉਣਾ।
ਇਹਨੂੰ ਬੰਦ ਕਰ।
ਆ ਲੈ, ਇਹਦੇ ਹੀ ਪਾ।
ਆਪ ਇਹਦੇ ਵਿੱਚ ਪਾਇਆ।
ਹਲੋ।
ਸਾਫ਼ ਕਰਕੇ, ਸਾਫ਼ ਕਰਕੇ। ਨਹੀਂ ਨਹੀਂ,
ਪਾਸੇ ਕਰ ਲਓ ਮਾੜਾ ਜਿਹਾ ਟੈਂਕ ਤੋਂ ਪਾਸੇ ਕਰੋ, ਉਹੀ ਗੱਲ।
ਉਹ ਵੀਰੇ।
ਕਹਿੰਦੇ ਨੂੰ ਬੰਦ ਕਰ।
ਯਾਰ ਨਹੀਂ,
ਬਸ ਡੇਪੀ ਵਿੱਚ ਪਾ ਦੇ, ਕੋਈ ਨਹੀਂ।
ਦੁਬਾਰਾ ਦੁਬਾਰਾ, ਉਹ ਉੱਤੇ ਚੜ ਗਈ ਨਾ ਪਰ
ਪੈਟਰੋਲ ਚੱਲ ਗਿਆ।
ਪੇਸਟ ਕਿੰਦੇ ਕੋਲੇ? ਇਹ ਨਹੀਂ ਹੈਗੀ।
ਬੋਤਲ ਸਿੱਧੀ।
ਆ ਗੁਰਵਿੰਦਰਾ ਕਿਹੜੀ ਆ? ਆਹ ਲਾਉਣੀ ਆ।
ਇਹ ਨਹੀਂ ਪਤਾ ਲੱਗਣਾ ਬਈ, ਇਹ ਤੋਂ ਪਾਣੀ ਪਵਾ ਫਿਰ ਲੱਗੂ ਯਾਰ।
ਸਿੱਧੀ ਬੋਤਲ ਰੱਖ।
ਬੋਤਲ ਵਾਲਾ ਪਾਣੀ ਵਿੱਚ।
ਆਪਾਂ ਤਾਂ
ਪਾਣੀ ਠੀਕ ਆ।
ਚੇਂਜ ਹੋ ਰਿਹਾ ਜੀ, ਦੇਖੋ ਚੇਂਜ ਹੋ ਰਿਹਾ।
ਚੇਂਜ ਹੋ ਰਿਹਾ ਹੈ, ਰੈਡ ਰਸਨਾ ਆ ਗਈ ਹੈ, ਪਿੰਕ ਪਿੰਕ ਹੋਣ ਲੱਗ।
ਕਿਉਂਕਿ ਉੱਤੋਂ ਦੀ ਪੈਟਰੋਲ ਦੁਬਾਰਾ ਫਿਰ ਗਿਆ ਨਾ।
ਹੂੰ।
ਉਧਰਲਾ ਪਾਸਾ ਆ ਫੜੀ ਫਿਰ
ਚੰਗੀ ਤਰ੍ਹਾਂ ਹੀ ਹੋ ਗਿਆ।
ਆ ਹੋ ਗਿਆ, ਹੋ ਗਿਆ।
ਹੋ ਗਿਆ, ਹੋ ਗਿਆ।
ਹੋ ਗਿਆ, ਪਿੰਕ ਹੀ ਹੋ ਗਿਆ, ਵੀ ਜਾਂਦਾ ਹਲਕਾ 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 ਪਿੰਕ ਹੀ ਹੋ ਗਿਆ ਨਾ।
ਉਧਰ ਜ਼ਿਆਦਾ ਲਾਈ, ਇਧਰ ਘੱਟ ਲਾਈ ਸੀਗੀ।
ਹੂੰ।
ਆ ਵੀ ਪਤਾ ਲੱਗ ਗਿਆ ਵੀ ਪਾਣੀ ਚਲ ਗਿਆ।
ਹਾਂ, ਹੋ ਗਿਆ ਬਈ।
ਸਹੀ ਹੈ।
ਜੇ ਮੰਨ ਲਓ ਇਹਦੇ ਵਾਂਗੂ ਸਾਡੇ ਟੈਂਕ ਦੇ ਵਿੱਚ ਪਾਣੀ ਹੁੰਦਾ ਤਾਂ ਆਹ ਚੀਜ਼, ਆਹ ਰਿਐਕਸ਼ਨ ਉੱਥੇ ਵੀ ਹੋਣੀ ਸੀ।
ਹੂੰ।
ਹੋਣੀ ਸੀਗਾ।
ਹੋਣੀ ਸੀ ਨਾ।
ਕਿਉਂਕਿ ਬੋਤਲ ਦਾ
ਆਪਾਂ ਮਸ਼ੀਨ ਤੋਂ ਵੀ ਟੈਸਟ ਕਰਾਇਆ, ਟੈਂਕ ਤੋਂ ਵੀ ਟੈਸਟ ਕਰਾਤਾ।
ਤੇਤੀ ਪਰਸੈਂਟ ਪਾਣੀ, ਟੈਂਕ 'ਚ ਕਿੰਨਾ ਪਾਣੀ ਹੋਊਗਾ ਦੱਸੋ
ਵੀ ਇਸ ਤੋਂ ਜ਼ਿਆਦਾ ਕੋਈ ਸਫਾਈ ਹੈਗੀ?
ਇਦੋਂ ਵੱਡਾ ਹੋਰ ਕੀ ਹੋ ਸਕਦਾ ਜੀ?
ਹੁਣ ਇਹਨਾਂ ਦੇ ਦੱਸੋ ਵੀ ਕੀ ਬਣਦੀ ਕਾਰਵਾਈ ਕੀਤੀ। ਸਾਡਾ ਕਸੂਰ ਹੁੰਦਾ, ਸਾਡੇ ਉੱਤੇ ਬਣਦੀ ਕਾਰਵਾਈ ਦੀ ਮੰਗ ਰੱਖੀ ਸੀ। ਸਾਡੇ ਪੰਪ ਨੂੰ ਬਦਨਾਮ ਕੀਤਾ ਇਹਨਾਂ ਨੇ, ਮੀਡੀਆ ਲਿਆਂਦਾ, ਜਨਤਾ ਨੂੰ ਇਕੱਠਾ ਕੀਤਾ, ਠੀਕ ਹੈ। ਹੁਣ ਇਹਨਾਂ ਤੇ ਬਣਦੀ ਕਾਰਵਾਈ ਅਸੀਂ ਚਾਹੁੰਦੇ ਵੀ ਇਹਨਾਂ ਤੇ ਬਣਦੀ ਕਾਰਵਾਈ।
ਹਾਂਜੀ ਭਾਈ ਜੀ, ਤੁਸੀਂ ਹੁਣ ਆਪਾਂ ਦੇਖਿਆ ਮੌਕੇ ਤੇ।
ਇਹਨਾਂ ਦਾ ਆਈਡੀ ਪ੍ਰੂਫ ਸਾਨੂੰ ਚਾਹੀਦਾ ਜੀ।
ਹਾਂ ਹਾਂ ਲਓ, ਮੈਂ ਦਿਖਾਉਣਾ ਤੁਹਾਨੂੰ ਜੋ ਮੇਰੇ ਨਾਲ ਹੋਇਆ, ਉਹ ਮੈਂ ਮੀਡੀਆ ਸਾਹਮਣੇ ਦੱਸਤਾ ਵੀ ਪੈਟਰੋਲ ਪਵਾਇਆ, ਕਿਲੋਮੀਟਰ ਮੋਟਰਸਾਈਕਲ ਨਹੀਂ ਚੱਲਿਆ, ਮੋਟਰਸਾਈਕਲ ਖੜ ਗਿਆ। ਉਦੋਂ ਬਾਅਦ ਮਿਸਤਰੀ ਤੋਂ ਹੋਰ ਰੋਡ ਤੋਂ ਕਢਵਾਇਆ, ਉਹਦਾ ਵੀ ਟੈਂਕੀ ਸਾਫ਼ ਕਰਨੀ ਪਊਗੀ। ਜੇ ਸਾਫ਼ ਕੀਤੀ, ਖੋਲ ਕੇ ਤੇ ਪੈਟਰੋਲ ਵਿੱਚੋਂ ਆ ਆ ਬੋਤਲ ਨਿਕਲੀ। ਪਹਿਲਾਂ
ਨਹੀਂ, ਅਸੀਂ ਇਹ ਗੱਲ ਕਹਿੰਦੇ ਕਿ ਮਤਲਬ ਕਿ ਹੁਣ ਕਹਿੰਦਾ ਪੰਪ ਦੇ ਉੱਤੇ ਕਾਫੀ ਲੋਕੀ ਪੈਟਰੋਲ ਪਵਾ ਕੇ ਜਾਂਦੇ, ਕੱਲੀ ਤੁਹਾਡੇ ਨਾਲ ਸਮੱਸਿਆ ਕਿਉਂ ਆਈ?
ਮੈਂ ਨਹੀਂ ਇਹਦੇ 'ਚ ਕੁਝ ਕਹਿੰਦਾ, ਮੈਂ ਤਾਂ ਤੁਹਾਨੂੰ ਆਪਦਾ ਆਪਦਾ ਜੋ ਮੇਰੇ ਨਾਲ ਹੋਇਆ।
ਬਾਈ ਜੀ, ਤੁਸੀਂ ਮੋਟਰਸਾਈਕਲ ਚਲਾ ਕੇ ਲਿਆਂਦੇ, ਰੇੜ ਕੇ ਲਿਆਂਦਾ ਸੀਗਾ?
ਕਿੱਥੋਂ?
ਆ ਜਿਹੜਾ ਤੁਹਾਡਾ ਜੀ ਤੇਲ ਪਵਾਇਆ।
ਇਹਨਾਂ ਦਾ ਕਹਿਣ ਦਾ ਮਤਲਬ ਹੈਗਾ ਕਿ ਮਿਸਤਰੀ ਨੇ ਪੁਣ ਕੇ ਜਿਹੜਾ ਵਧੀਆ ਪੈਟਰੋਲ ਸੀ ਪਾਤਾ, ਮੋਟਰਸਾਈਕਲ ਇੱਥੇ ਚੱਲ ਕੇ ਆਇਆ, ਸਾਡੇ ਕੋਲ ਰੁੜ ਕੇ ਨਹੀਂ ਆਇਆ। ਸਾਡੇ ਸਾਹਮਣੇ ਇਹਨਾਂ ਨੇ ਟੈਂਕੀ ਨਹੀਂ ਸਾਫ਼ ਕੀਤੀ।
ਨਹੀਂ, ਜਦੋਂ ਤੁਸੀਂ ਪਹਿਲਾਂ ਤੇਲ ਪਵਾਉਣ ਆਏ ਸੀਗੇ।
ਇੱਕ ਮਿੰਟ, ਨਹੀਂ ਨਹੀਂ ਵੀਰ ਜੀ, ਸਾਡੇ ਕੋਲ ਇਹਨਾਂ ਕੋਲ ਟੈਂਕੀ ਨਹੀਂ ਸਾਫ਼ ਕੀਤੀ। ਸਾਡੇ ਅਕੋਰਡਿੰਗ ਸਾਡੀ ਬਾਉਂਡਰੀ ਤੋਂ ਜੇ ਵਹੀਕਲ ਬਾਹਰ ਜਾਂਦਾ ਹੈ, ਸਾਡੀ ਉਹਦੀ ਕੋਈ ਗਾਰੰਟੀ ਨਹੀਂ, ਕਿਸੇ ਦੀ ਕੋਈ ਸੂਈ ਨਹੀਂ ਚੱਕਦਾ, ਮੀਟਰ ਕਿਸੇ ਦਾ ਕੁਛ ਹੈ। ਅਸੀਂ ਜਿੰਨਾ ਪਾਇਆ, ਅਸੀਂ ਸਾਡੀ ਬਾਉਂਡਰੀ ਦੇ ਵਿੱਚ ਟੈਸਟ ਕਰ ਸਕਦੇ ਆ। ਅਸੀਂ ਪੂਰਾ ਕੁਆਲਿਟੀ ਦਾ ਵੀ ਦੇ ਸਕਦੇ ਆ, ਅਸੀਂ ਕੁਆਂਟੀਟੀ ਦਾ ਵੀ ਦੇ ਸਕਦੇ ਆ। ਬਾਉਂਡਰੀ ਤੋਂ ਬਾਹਰ ਹੋ ਕੇ ਜੋ ਮਰਜ਼ੀ ਬੰਦਾ ਕਰੇ, ਸਾਡੀ ਸਿਹਤ ਤੇ ਕੋਈ ਅਸਰ ਨਹੀਂ ਕਿਸੇ ਦਾ।
ਇਹ ਜਿਹੜਾ ਮੋਟਰਸਾਈਕਲ ਜਿਹੜਾ ਤੇਲ ਦੱਸ ਰਿਹਾ ਪਾਣੀ ਜਿਹੜਾ-
ਪਰ ਫਿਰ ਵੀ ਇਹ ਆਏ, ਇਹਨਾਂ ਨੂੰ ਪਿਆਰ ਨਾਲ ਸਮਝਾਇਆ ਸਾਰਾ ਇਹਨਾਂ ਨੂੰ, ਜਿਹੜਾ ਚੀਜ਼ ਤੁਹਾਨੂੰ ਟੈਸਟ ਕੀਤਾ, ਇਹਨਾਂ ਨੂੰ ਟੈਸਟ ਕਰਕੇ ਦਿਖਾਇਆ। ਅਸੀਂ ਆਖਿਆ ਜੀ ਬਾਰਿਸ਼ਾਂ ਦਾ ਟਾਈਮ ਹੈ, ਕਈ ਵਾਰੀ ਮੋਟਰਸਾਈਕਲ ਟੇਢੇ ਖੜੇ ਹੁੰਦੇ ਆ, ਪਾਣੀ ਇੱਕ ਸਾਈਡ ਤੇ ਹੋ ਗਿਆ, ਤੁਸੀਂ ਤੇਲ ਜ਼ਿਆਦਾ ਪਾਇਆ, ਮਿਕਸ ਹੋ ਗਿਆ। ਇਹ ਕਹਿੰਦੇ ਨਹੀਂ, ਅਸੀਂ ਮੀਡੀਆ ਨੂੰ ਸੱਦਦੇ ਹਾਂ। ਮੈਂ ਕਿਹਾ ਜੀ ਸੱਦ ਲਓ, ਅਸੀਂ ਉਹਨਾਂ ਸਾਹਮਣੇ ਟੈਸਟ ਕਰਾਂਗੇ, ਅਸੀਂ ਤੁਹਾਡੇ ਸਾਹਮਣੇ ਟੈਸਟ ਕਰਾਂਗੇ।
ਕਾਸ਼ ਟੱਕ ਕਿੱਥੇ ਦਾ?
ਤੇਰਾਂ ਅੜਤਾਲੀ।
ਜਦੋਂ ਤੁਸੀਂ ਮੋਟਰਸਾਈਕਲ ਤੇਲ ਪਾਉਣ ਆਏ ਸੀ, ਡੇਢ ਕਿਲੋ ਸੀ?
ਨਹੀਂ ਨਹੀਂ, ਉਹ ਤਾਂ ਚੱਲ ਹੀ ਰਿਹਾ ਸੀ ਨਾ ਪਹਿਲਾਂ ਪਹਿਲਾਂ ਰੂਟੀਨ 'ਚ ਚੱਲ ਰਿਹਾ ਸੀ।
ਪਹਿਲਾਂ, ਪਹਿਲਾਂ ਕਿੰਨਾ ਤੇਲ ਸੀਗਾ?
ਬਾਈ ਜੀ, ਹੁਣ ਗਊਸ਼ਾਲਾ 'ਚ ਚੱਲ ਪਿਆ, ਹੁਣ ਰੂਟੀਨ ਐ ਕੀ ਪਤਾ ਹੁੰਦਾ ਵੀ ਕਿੰਨਾ ਤੇਲ।
ਇਹਨਾਂ ਨੇ ਪੰਜ ਸੌ ਦਾ ਪਵਾਇਆ, ਗਾਣਾ ਹੀ ਹੋਊਗਾ।
ਮੈਂ ਪੰਜ ਸੌ ਦਾ ਉਸ ਤੋਂ ਬਾਅਦ ਕਿਲੋਮੀਟਰ ਨਹੀਂ ਚੱਲਿਆ ਮੋਟਰਸਾਈਕਲ।
ਠੀਕ ਹੈ।
ਹਾਂ, ਹੋਰ ਰੋਡ ਤੇ ਮਿਸਤਰੀ ਤੋਂ ਉਹ ਮੁੰਡਾ ਆ, ਮੁੰਡਾ ਮੇਰੇ ਨਾਲ ਹੈ, ਉਹ ਫਿਰ ਮਿਸਤਰੀ, ਉਹ ਸਮਾਨ ਟਰੈਕਟਰ।
ਉਹ ਮੁੰਡਾ
ਮਿਸਤਰੀ ਹੈ, ਇਹਦੇ ਕੋਲ ਸਮਾਨ ਅ, ਟਰੈਕਟਰ ਸ਼ੂਟ ਕਰਾਉਂਦਾ।
ਅੱਛਾ।
ਮੁੜ ਕੇ ਅਸੀਂ ਰੋਡ ਕੇ
ਮਾੜਾ ਜਿਹਾ ਮੋਟਰਸਾਈਕਲ ਵੀ ਦੇਖ ਲਓ ਇਹਨਾਂ ਦਾ। ਆਹ ਮੋਟਰਸਾਈਕਲ ਦਾ ਵੀ ਉਹ ਕਰ ਲਓ ਜੀ ਵੀ ਇਹ ਮੋਟਰਸਾਈਕਲ ਕਿੰਨਾ ਕੁ ਸੇਫ ਹੈ, ਇਹਦੇ ਚ ਪਾਣੀ ਨਹੀਂ ਜਾ ਸਕਦਾ।
ਇਹ
ਪਾਣੀ ਵੜਦਾ ਵੜਦਾ ਹੀ ਹੈ।
ਸਾਰਿਆਂ 'ਚ ਵੜ ਜਾਂਦਾ ਪਾਣੀ, ਮੀਂਹ ਕਣੀ 'ਚ ਖੜਾ।
ਜਦੋਂ ਪ੍ਰੈਸ਼ਰ ਨਾਲ ਆਪਾਂ ਪਾਣੀ ਨਾ ਪਾਣੀ ਵੜਦਾ ਹੀ ਵੜਦਾ।
ਯਾਰ ਮੇਰਾ ਸਾਫ ਨਹੀਂ ਹੈ ਯਾਰ ਮੇਰੇ ਕੋਲ।
ਹੋਲੀ ਬੈਠेंगे ਹੋਲੀ।
ਉਹ ਆਪਣਾ ਵਾਲਾ ਮੋਟਰਸਾਈਕਲ ਰੋਡ ਲਿਆ, ਟੀਵੀਐਸ ਦਾ ਬਾਚੇ ਆਪਣੇ ਕੋਲੇ, ਉਹ ਚ ਵੜ ਜਾਂਦਾ ਪਾਣੀ।
ਜੰਗਾਲ ਪਹਿਲਾਂ ਬਈ, ਪਹਿਲਾਂ ਕਿਹੜਾ ਵੜਦਾ ਨਹੀਂ, ਜੰਗਾਲ ਲੱਗੀ ਵੀ ਵੇਖੋ, ਜੰਗਾਲੀ ਹੈ ਟੈਂਕੀ ਦਾ ਯਾਰ, ਲੱਗੀ ਵੀ ਟੈਂਕੀ 'ਚ ਪਾਣੀ ਨਾਲ ਹੀ ਲੱਗੀ ਹੈ।
ਬਾਈ ਕਹਿੰਦਾ ਮੈਂ ਚਲਾ ਕੇ ਲਿਆ, ਇਹ ਚ ਪਾਣੀ ਹੁੰਦਾ ਇਹ ਕਹਿੰਦੇ ਰਾਤ ਪਾਣੀ ਹੁੰਦਾ ਮੁੜ ਚੱਲਣਾ ਨਹੀਂ।
ਰੌਲਾ ਤੇ ਚੌਦਾਂ ਪੰਦਰਾਂ ਵੀਹ ਕਿਲੋਮੀਟਰ ਤੋਂ ਉੱਥੋਂ ਚੱਲਦਾ ਹੈ।
ਮੰਨ ਕੇ ਚੱਲੋ ਹੁਣ ਆਪਣੇ ਖੜਿਆਂ ਖੜਿਆਂ ਵੀ ਸੌ ਬੰਦਾ ਤੇਲ ਪਵਾ ਕੇ ਲੱਗਿਆ
ਨਹੀਂ ਵੀਰ ਜੀ, ਅਸੀਂ ਤੁਹਾਨੂੰ ਗੱਲ ਅਸੀਂ ਨਹੀਂ ਕਹਿੰਦੇ ਵੀ ਤੁਸੀਂ ਸਾਡੇ ਕੋਲੇ ਲਾਂਭਾ ਲੈ ਕੇ ਆਏ।
ਇੱਥੇ ਅਸੀਂ ਹਜ਼ਾਰਾਂ ਹੀ ਮੋਟਰਸਾਈਕਲ ਤੇਲ ਪਵਾ ਜੇ ਇਹਦੇ ਚ ਪਾਣੀ ਪਾਇਆ ਹੁੰਦਾ, ਦੂਜੇ ਵਿੱਚ ਵੀ ਪਾਇਆ ਹੁੰਦਾ ਤਾਂ ਉਹ ਵੀ ਆਉਣੇ ਸੀ ਵਾਪਸ, ਪਰ ਕੋਈ ਨਹੀਂ ਆਇਆ ਹੈਗਾ।
ਅਸੀਂ ਕਹਿੰਦੇ ਸਾਨੂੰ ਜੇ ਸਾਡੇ ਤੇ ਤੁਹਾਡਾ ਹੱਕ ਹੈ, ਤੁਹਾਡਾ ਰਾਈਟ ਹੈ। ਤੁਸੀਂ ਆਏ, ਤਸੱਲੀ ਕਰਾਈ ਤੁਹਾਡੀ, ਫਿਰ ਵੀ ਨਹੀਂ ਤੁਸੀਂ ਤੁਹਾਨੂੰ ਇਹ ਗੱਲ ਨਹੀਂ ਆ ਕਿ ਨਾ ਸੱਦੋ।
ਕੱਲਾ ਆਹ ਮੋਟਰਸਾਈਕਲ ਹੀ ਆਇਆ। ਇਹਦੀ ਟੈਂਕੀ ਵਿੱਚ ਪਾਣੀ ਪਹਿਲਾਂ ਹੀ
ਬਾਈ ਜੀ, ਆ ਜਿਹੜਾ ਤੁਸੀਂ ਦਿਖਾਈ ਜਾਂਦੇ ਕੀ ਚੀਜ਼ ਹੈ ਜੀ ਬਾਈ ਇਹ?
ਇਹ ਅਸੀਂ ਦੋਦੇ ਪਿੰਡ ਗਊਸ਼ਾਲਾ ਚੱਲਦੀ ਹੈ, ਸੰਤ ਬਾਬਾ ਕ੍ਰਿਸ਼ਨ ਦਾਸ ਗਊਸ਼ਾਲਾ ਦੋਦਾ। ਉੱਥੋਂ ਨਾ ਸਾਡਾ ਟਰੈਕਟਰ ਖਰਾਬ ਹੋ ਗਿਆ ਸੀ ਤੇ ਉਹਦਾ ਸਮਾਨ ਠੀਕ ਕਰਾਉਣ ਵਾਸਤੇ ਨਾ ਅਸੀਂ ਇੱਥੇ ਆਏ ਸੀਗੇ ਮੁਕਤਸਰ, ਤੇ ਮੈਂ ਮਿਸਤਰੀ ਕੋਲੇ ਹਬੋਰ ਰੋਡ ਤੇ ਮੁੰਡੇ ਨੂੰ ਭਾਤਾ ਤੇ ਮੈਂ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਕੰਮ ਸੀ, ਮੈਂ ਕਿਹਾ ਮੈਂ ਕੰਮ ਕਰਿਆ ਵਾਂ, ਤੇ ਜਾਂਦੇ ਨੇ ਮੈਂ ਇੱਥੋਂ ਪੰਜ ਸੌ ਦਾ ਪੈਟਰੋਲ ਪਵਾਇਆ ਘੰਟਾ ਕੁ ਪਹਿਲਾਂ। ਮੋਟਰਸਾਈਕਲ ਬਿਲਕੁਲ ਸਹੀ ਚੱਲ ਰਿਹਾ ਸੀ, ਦੋਦੇ ਤੋਂ ਅਸੀਂ ਵਧੀਆ ਆਏ। ਜਦੋਂ ਮੈਂ ਮਿਸਤਰੀ ਕੋਲੇ ਗਿਆ ਤੇ ਅਸੀਂ ਕੰਮ ਕਰਵਾ ਕੇ ਪਿੰਡ ਦੋਦੇ ਨੂੰ ਤੁਰਨ ਲੱਗੇ।
ਇੱਧਰੋਂ ਆਏ ਯਾਰ। ਅੱਛਾ ਜੀ।
ਪਿੰਡ ਦੋਦੇ ਨੂੰ ਤੁਰਨ ਲੱਗੇ ਤਾਂ ਮੋਟਰਸਾਈਕਲ ਸਟਾਰਟ ਨਹੀਂ ਹੋਇਆ। ਮੋਟਰ ਬਹੁਤ ਮੱਥਾ ਮਾਰਿਆ, ਸਟਾਰਟ ਨਹੀਂ ਹੋਇਆ। ਅਸੀਂ ਆ ਕੇ ਹੋਰ ਰੋਡ ਤੇ ਮਿਸਤਰੀ ਦਾ ਨੰਬਰ ਵੀ ਹੈਗਾ, ਕੁਝ ਗੱਲ ਕਰਨੀ ਤੁਸੀਂ ਗੱਲ ਕਰੋ, ਉਹਦੀ ਵੀਡੀਓ ਵੀ ਹੈ ਸਾਡੇ ਕੋਲੇ। ਉਹਨੇ ਸਾਰਾ ਟੈਂਕੀ ਦੇ ਵਿੱਚ ਸਾਫ਼ ਕਰਕੇ ਆਹ ਉਹਨੇ ਪਾਣੀ ਕੱਢਤਾ, ਹੁਣ ਮੋਟਰਸਾਈਕਲ ਓਕੇ ਚੱਲ ਰਿਹਾ ਹੈ। ਇਹ ਕਹਿੰਦੇ ਵੀ ਤੁਹਾਡਾ ਪਾਣੀ ਸੀ ਪਹਿਲਾਂ ਸਾਡੇ ਪੈਟਰੋਲ 'ਚ। ਜੋ ਬਣਦੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਇਨ- ਜਿੱਥੇ ਵੀ ਲੈਟਰ ਲਿਖਣਾ ਮੈਂ ਲਿਖਣ ਨੂੰ ਤਿਆਰ ਹਾਂ, ਕੋਈ ਸਾਨੂੰ ਡਰ ਨਹੀਂ ਕਿਸੇ ਦਾ, ਕੋਈ ਭੈ ਠੀਕ ਹੈ ਨਾ ਜੀ?
ਕੋਈ ਗੱਲ ਨਹੀਂ, ਲੋੜ ਖੜਦਾ ਯਾਰ।
ਇਹ ਕਾਰਵਾਈ ਤੁਸੀਂ ਸਾਡਾ ਸਾਥ ਦਿਓ, ਹੋਣੀ ਚਾਹੀਦੀ ਹੈ।
ਚਰਨ ਸਿੰਘ ਹੈ ਜੀ, ਮੈਂ ਇੱਥੇ ਭਾਈ ਸ਼ਮਸ਼ੇਰ ਸਿੰਘ ਸੰਤ ਦੇ ਮੈਨੇਜਰ ਹਾਂ ਜੀ। ਸਾਡਾ ਜੀ ਇੱਕ ਕੋਈ ਕਸਟਮਰ ਸੀਗਾ, ਤਕਰੀਬਨ ਗਿਆਰਾਂ ਕੁ ਵਜੇ ਪੈਟਰੋਲ ਉਹਨਾਂ ਨੇ ਪਵਾਇਆ ਪੰਜ ਸੌ ਰੁਪਏ ਦਾ। ਉਹਨਾਂ ਦਾ ਬਾਕਸਰ ਮੋਟਰਸਾਈਕਲ ਸੀਗਾ ਪੁਰਾਣਾ। ਉਹ ਇੱਥੋਂ ਪੈਟਰੋਲ ਪਾ ਕੇ ਚੱਲ ਗਏ, ਤਕਰੀਬਨ ਅੱਧੇ ਪੌਣੇ ਘੰਟੇ ਬਾਅਦ ਉਹ ਵਾਪਸ ਆਉਂਦੇ ਆ। ਉਹਨਾਂ ਦੀ ਕੰਪਲੇਂਟ ਇਹ ਹੈ ਵੀ ਸਾਡੇ ਮਟਰੋ ਪੈਟਰੋਲ ਪੰਪ ਤੋਂ ਉਹਨਾਂ ਦੇ ਪਾਣੀ ਮਿਕਸ ਪਾਇਆ ਗਿਆ।
ਅਸੀਂ ਉਹਨਾਂ ਨੂੰ ਤਸੱਲੀ ਕਰਵਾਈ ਜੀ। ਅਸੀਂ ਜਿਹੜੇ ਸਾਨੂੰ ਕੰਪਨੀ ਨੇ ਸਾਨੂੰ ਦਿੱਤੇ ਹੋਏ ਆ ਵੀ ਚੈੱਕ ਕਰਾਉਣ ਵਾਸਤੇ, ਵੀ ਵਾਟਰ ਟੈਸਟ ਕਰਨ ਵਾਸਤੇ, ਅਸੀਂ ਪਹਿਲਾਂ ਉਹਨਾਂ ਨੂੰ ਚੈੱਕ ਕਰਾਇਆ। ਉਹ ਕਹਿੰਦੇ ਵੀ ਅਸੀਂ ਤੁਹਾਡੇ ਤੇ ਪਰਚਾ ਦਰਜ ਕਰਾਵਾਂਗੇ, ਸਾਡੀ ਬਣਦੀ ਕਾਰਵਾਈ ਕਰੋ, ਉਹ ਕਰੋ। ਅਸੀਂ ਜੀ ਉਹਨਾਂ ਨੂੰ ਕਿਹਾ ਵੀ ਅਸੀਂ ਸਰ ਤਸੱਲੀ ਕਰਾ ਸਕਦੇ ਹਾਂ, ਤੁਹਾਡੇ ਮੋਟਰਸਾਈਕਲ ਦੇ ਵਿੱਚ ਪਹਿਲਾਂ ਹੀ ਪਾਣੀ ਹੋ ਸਕਦਾ, ਕਿਉਂਕਿ ਪਿਛਲੇ ਤਿੰਨ ਚਾਰ ਦਿਨ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ। ਅਕਸਰ ਕੀ ਹੁੰਦਾ, ਜਦੋਂ ਕਿਸੇ ਸਾਧਨ ਦੇ ਵਿੱਚ ਘੱਟ ਪੈਟਰੋਲ ਹੁੰਦਾ ਜਾਂ ਡੀਜ਼ਲ ਹੁੰਦਾ ਤਾਂ ਪ- ਪਾਣੀ ਇੱਕ ਸਾਈਡ ਤੇ ਖੜ੍ਹ ਜਾਂਦਾ। ਅਸੀਂ ਉਹਨਾਂ ਨੂੰ ਉਹ ਵੀ ਤਸੱਲੀ ਕਰਾਈ, ਉਹ ਕਹਿੰਦੇ ਨਾ ਜੀ। ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਚਾਹੀਦਾ ਵਾ। ਅਸੀਂ ਉਸ ਤੋਂ ਬਾਅਦ ਜੀ ਮੀਡੀਆ ਦੇ ਅੱਗੇ ਵੀ ਅਸੀਂ ਆਪਦਾ ਪੂਰਾ ਇੱਥੇ ਜਿਹੜਾ ਟੈਸਟ ਸੀਗਾ, ਜੋ ਸਾਨੂੰ ਕੰਪਨੀ ਵੱਲੋਂ ਦਿੱਤੀ ਗਈਆਂ ਚੀਜ਼ਾਂ, ਉਹਨਾਂ ਦੇ ਸਾਹਮਣੇ ਟੈਸਟ ਕਰਵਾਇਆ ਜੀ। ਅਸੀਂ ਟੈਂਕ ਦਾ ਵੀ ਟੈਸਟ ਕਰਵਾਇਆ, ਜਿਹੜੀ ਮਸ਼ੀਨ ਤੋਂ ਉਹਨਾਂ ਨੇ ਤੇਲ ਪਾਇਆ ਸੀ, ਅਸੀਂ ਡਾਇਰੈਕਟ ਨਿਊਜ਼ਲ ਦੇ ਉੱਤੋਂ ਵੀ ਟੈਸਟ ਕਰਵਾਇਆ ਜੀ ਉਹਨਾਂ ਨੂੰ। ਅਸੀਂ ਤਾਂ ਇਹ ਕਹਿੰਦੇ ਜੀ, ਹੁਣ ਨਾ ਤਾਂ ਅੱਜ ਤੱਕ ਸਾਡੇ ਪੰਪ ਦਾ ਇਹੋ ਜਿਹਾ ਕੋਈ ਨਾਮ ਬਦਨਾਮ ਹੋਇਆ, ਨਾ ਅੱਗੇ ਹੋਵੇ। ਸਾਡੀ ਇੱਕ ਸ਼ਹਿਰ ਦੇ ਵਿੱਚ ਰੈਪੂਟੇਸ਼ਨ ਹੈ ਜੀ। ਨਾ ਤਾਂ ਇਸ ਤੋਂ ਪਹਿਲਾਂ ਕੋਈ ਬੇਈਮਾਨੀ ਹੋਈ ਹੈ ਜੀ, ਨਾ ਘੱਟ ਪੈਣ ਦੀ, ਨਾ ਕੋਈ ਵਾਟਰ ਮਿਕਸਿੰਗ ਦੀ, ਨਾ ਕਿਸੇ ਵੀ ਪ੍ਰਕਾਰ ਦੀ, ਤੇ ਨਾ ਹੁੰਦੀ ਹੈ ਤੇ ਨਾ ਅੱਗੇ ਫਿਊਚਰ 'ਚ ਹੋਏਗੀ। ਸਾਡੀ ਤਾਂ ਇਹੀ ਮੰਗ ਹੈ ਜੀ, ਉਹਨਾਂ ਨੇ ਸਾਡੇ ਤੇ ਝੂਠਾ ਇਲਜ਼ਾਮ ਲਾਇਆ, ਸਾਡੀ ਰੈਪੂਟੇਸ਼ਨ ਨੂੰ ਉਹਨਾਂ ਨੇ ਇੱਕ ਠੇਸ ਪਹੁੰਚਾਈ ਹੈ, ਵੀ ਉਹਨਾਂ ਉੱਤੇ ਬਣਦੀ ਕਾਰਵਾਈ। ਉਹਨਾਂ ਦਾ ਕਹਿਣਾ ਇਹ ਸੀਗਾ ਵੀ ਸਾਡੇ ਜੇ ਕਮੀ ਹੁੰਦੀ ਤਾਂ ਉਹਨਾਂ ਦਾ ਬਣਦਾ ਕਾਰਵਾਈ ਸਾਡੇ ਤੇ ਕਰੀ ਜਾਂਦੀ, ਪਰ ਅੱਜ ਉਹ ਗਲਤ ਹੈ ਜੀ। ਅਸੀਂ ਚਾਹੁੰਦੇ ਹਾਂ ਵੀ ਸਾਡੀ ਸ਼ਹਿਰ ਦੇ ਵਿੱਚ ਇੱਕ ਰੈਪੂਟੇਸ਼ਨ ਸਾਨੂੰ ਧੱਕਾ ਲੱਗਿਆ, ਅਸੀਂ ਚਾਹੁੰਦੇ ਹਾਂ ਵੀ ਉਹ ਬੰਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।